ਉਸ ਵੇਲੇ ਅਹਿਮਦ ਸ਼ਾਹ ਅਬਦਾਲੀ ਨੇ ਲਗਾਤਾਰ ਨਿਰੰਤਰ ਹਿੰਦੁਸਤਾਨ ਤੇ ਹਮਲੇ ਜਾਰੀ ਰੱਖੇ ਹੋਏ ਸੀ। ਆਉਂਦਾ ਸੀ ਹਿੰਦੁਸਤਾਨ ਦੀ ਇੱਜ਼ਤ ਆਬਰੂ ਤੇ ਹਮਲੇ ਕਰਕੇ ਇੱਜ਼ਤ ਆਬਰੂ ਮਿੱਟੀ 'ਚ ਮਿਲਾਉਣ ਦੀ ਕੋਸ਼ਿਸ਼ ਕਰਕੇ ਉਹ ਮੁੜ ਜਾਂਦਾ ਸੀ। ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਦੇ ਉੱਤੇ ਸਤਾਰਾਂ ਸੌ ਸਤਵੰਜਾ ਵਾਲਾ ਹਮਲਾ ਕੀਤਾ ਤਾਂ ਸਿੰਘਾਂ ਨੇ ਇਹੋ ਜਿਹੇ ਉਹਨੂੰ ਜੌਹਰ ਦਿਖਾਏ, ਕਿਉਂਕਿ ਖਾਲਸੇ ਦਾ ਸੁਭਾਅ, ਖਾਲਸਾ ਸੁਭਾਵਿਕ ਤੌਰ ਤੇ ਡਰਦਾ ਨਹੀਂ, ਤੇ ਅਬਦਾਲੀ ਦੇ ਪੈਰਾਂ ਥੱਲੇੋਂ ਜ਼ਮੀਨ ਨਿਕਲ ਗਈ ਕਿ ਮੈਂ ਇਸ ਹਿੰਦੁਸਤਾਨ ਦੇ ਵਿੱਚ ਇਹ ਸੋਚ ਕੇ ਆਇਆ, ਜਾਂ ਪਹਿਲਾਂ ਵੀ ਬਾਬਰ ਤੋਂ ਲੈ ਕੇ ਅਸੀਂ ਆਉਂਦੇ ਰਹੇ ਹਾਂ ਕਿ ਸਾਡੀਆਂ ਜੜ੍ਹਾਂ ਹਿੰਦੁਸਤਾਨ ਦੇ ਵਿੱਚ ਪੱਕੀਆਂ ਹੋ ਜਾਣ, ਇਹ ਲੱਗਣ ਹੀ ਨਹੀਂ ਦਿੰਦੇ ਜੜ੍ਹਾਂ। ਤੇ ਅਸੀਂ ਮੁਗਲਾਂ ਨੂੰ ਡਰਾ ਲਿਆ, ਅਸੀਂ ਮਰਹੱਟਿਆਂ ਨੂੰ ਡਰਾ ਲਿਆ, ਅਸੀਂ ਰਾਜਪੂਤਾਂ ਨੂੰ ਡਰਾ ਲਿਆ। ਕੋਈ ਵੀ ਐਸੀ ਕੌਮ ਨਹੀਂ ਜਿਹੜੀ ਕੌਮ ਨੇ ਸਾਡੇ ਮੂਹਰੇ ਸਿਰ ਨਾ ਝੁਕਾਇਆ ਹੋਵੇ। ਇਹ ਕਿਹੜੀ ਕੌਮ ਹੈ ਇਹ ਜਿਹੜੀ ਕੌਮ ਸਾਡੇ ਪੈਰ ਨਹੀਂ ਲੱਗਣ ਦਿੰਦੀ ਤੇ ਸਾਨੂੰ ਸਾਹ ਤੱਕ ਨਹੀਂ ਲੈਣ ਦਿੰਦੇ? ਜੰਗਲਾਂ ਦੇ ਵਿੱਚੋਂ ਨਿਕਲਦੇ ਨੇ, ਸਾਡੇ ਤੇ ਹਮਲਾ ਕਰਕੇ ਸਾਡਾ ਸਭ ਕੁਝ ਲੁੱਟ ਪੁੱਟ ਕੇ ਫੇਰ ਮੁੜ ਜਾਂਦੇ ਨੇ।